ਸਾਧ ਸੰਗਤ ਜੀ, ਜਪੁਜੀ ਸਾਹਿਬ ਦੀ 9 ਨੰਬਰ ਪੌੜੀ ਦੀ ਸੰਥਿਆ ਆਰੰਭ ਕਰਦੇ ਹਾਂ। ਸੁਣਿਐ, ਵਿਸਰਾਮ ਹੈ ਜੀ, ਈਸਰ ਬਰਮਾ ਇੰਦ। ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨੂੰ ਸੁਣਨ ਦੇ ਨਾਲ ਈਸ਼ਰ ਸ਼ਿਵ ਜੀ ਦਾ ਨਾਮ ਹੈ, ਬਰਮਾ ਇਹ ਬ੍ਰਹਮਾ ਦੇਵਤੇ ਦਾ ਨਾਮ ਹੈ, ਇੰਦ ਜੋ 33 ਕਰੋੜ ਦੇਵਤਿਆਂ ਦਾ ਜਿਹੜਾ ਰਾਜਾ ਹੈ ਇੰਦਰ, ਉਹਦਾ ਨਾਮ ਹੈ। ਚੰਦਰਮਾ ਨੂੰ ਵੀ ਇੰਦ ਆਖਦੇ ਹਨ। ਇਹ ਸਾਰੀਆਂ ਪਦਵੀਆਂ ਜਿਹੜੀਆਂ ਨੇ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਸੁਣਨ ਦੇ ਨਾਲ ਪ੍ਰਾਪਤ ਹੁੰਦੀਆਂ ਨੇ। ਸੁਣਿਐ, ਵਿਸਰਾਮ ਦੇ ਕੇ, ਮੁਖ ਸਾਲਾਹਣ ਮੰਦ। ਅਕਾਲ ਪੁਰਖ ਪਰਮੇਸ਼ਰ ਦਾ ਨਾਮ ਸੁਣਨ ਦੇ ਨਾਲ ਜਿਹੜੇ ਮੰਦ, ਪਹਿਲਾਂ ਮੰਦੀਆਂ ਆਦਤਾਂ ਵਾਲੇ ਹੋਵਣ, ਮੰਦੇ ਜੀਵਨ ਵਾਲੇ ਹੋਵਣ, ਉਹ ਵੀ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਮੁਖ ਤੋਂ ਜਪਣ ਲੱਗ ਜਾਂਦੇ ਨੇ, ਪਰਮੇਸ਼ਰ ਦੀ ਸਾਲਾਹਣ ਸਿਫਤ ਕਰਨ ਲੱਗ ਜਾਂਦੇ ਨੇ। ਜੋ ਸਾਲਾਹਣ ਸ਼ਬਦ ਹੈ ਸਾਧ ਸੰਗਤ ਜੀ, ਇਹਦੇ ਸੱਸੇ ਨੂੰ ਜੋ ਕੰਨਾ ਲੱਗਾ ਹੈ, ਇਸ ਦਾ ਖਿਆਲ ਰੱਖਣਾ ਹੈ। ਸੱਸੇ ਤੋਂ ਬਿਨਾਂ ਸਲਾਹਣ ਨਹੀਂ ਬੋਲਣਾ, ਸਾਲਾਹਣ। ਮੰਦੀ ਅਵਸਥਾ ਵਾਲੇ ਵੀ ਅਕਾਲ ਪੁਰਖ ਨੂੰ ਮੁਖ ਦੇ ਨਾਲ ਸਾਲਾਹਣ ਜਪਣ ਲੱਗ ਜਾਂਦੇ ਹਨ। ਸੁਣਿਐ ਜੋਗ ਜੁਗਤ ਤਨ ਭੇਦ। ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨੂੰ ਸੁਣਨ ਦੇ ਨਾਲ ਜਿਹੜੀਆਂ ਯੋਗ ਪੰਥ ਵਾਲਿਆਂ ਨੇ ਜੁਗਤੀਆਂ ਬਣਾਈਆਂ ਨੇ, ਯੋਗ ਦੀਆਂ ਜੁਗਤੀਆਂ, ਜੋ ਜਿਹੜਾ ਪਤੰਜਲੀ ਰਿਖੀ ਤੋਂ ਯੋਗ ਸ਼ੁਰੂ ਹੋਇਆ ਹੈ, ਉਹਨਾਂ ਦੀਆਂ ਜੁਗਤੀਆਂ ਦੇ ਮੁਤਾਬਕ ਜੋ ਸਰੀਰ ਦੇ ਅੰਦਰ ਭੇਦ ਤੇ ਗਿਆਨ ਨੇ, ਅਸ਼ਟਾਂਗ ਯੋਗ ਦੀ ਜੋ ਜੁਗਤੀ ਹੈ, ਸਰੀਰ ਦੇ ਵਿੱਚ ਜੋ ਛੇ ਚੱਕਰ ਮੰਨੇ ਜਾਂਦੇ ਨੇ, ਇਹ ਸਾਰੀਆਂ ਬਿਰਤੀ ਟਿਕਾ ਕੇ ਨਾਮ ਜਪਣ ਦੇ ਨਾਲ ਇਹ ਜਿਹੜੀਆਂ ਅਵਸਥਾ ਨੇ, ਉਹ ਉਹਨਾਂ ਨੇ ਜਦੋਂ ਦੇਖੀਆਂ ਤੇ ਉਹਨਾਂ ਨੇ ਸੰਸਾਰ ਦੇ ਸਾਧਕ ਪੁਰਸ਼ਾਂ ਨੂੰ ਅੱਗੇ ਦੱਸੀਆਂ। ਤਾਂ ਇੱਧਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਪੰਥ ਦੇ ਵਿੱਚ ਇਹ ਹੁਕਮ ਹੈ ਕਿ ਸਾਨੂੰ ਉਹ ਛੇ ਚੱਕਰ ਲੱਭਦੇ ਰਹਿਣ ਦੀ ਕੋਸ਼ਿਸ਼ ਵਿੱਚ ਲੱਗਣ ਦੀ ਲੋੜ ਨਹੀਂ। ਅਕਾਲ ਪੁਰਖ ਦਾ ਨਾਮ ਸੁਣਿਆ ਜਾਏ ਗੁਰਦੁਆਰੇ ਬੈਠ ਕੇ, ਘਰ ਬੈਠ ਕੇ, ਕਥਾ ਕੀਰਤਨ, ਇਹ ਜਿਹੜੀ ਭਗਤੀ ਪ੍ਰੇਮਾ ਭਗਤੀ ਹੈ, ਇਹ ਕਰਨ ਦੇ ਨਾਲ ਹੀ ਆਪਣੇ ਆਪ ਹੀ ਜੇਕਰ ਇਨਸਾਨ ਚਾਹੇ ਤਾਂ ਯੋਗ ਦੀਆਂ ਜੁਗਤੀਆਂ ਦੇ ਦੁਆਰਾ ਜੋ ਤਨ ਦੇ ਸਰੀਰ ਦੇ ਅੰਦਰਲੇ ਭੇਦ ਹਨ, ਉਹਨਾਂ ਦਾ ਗਿਆਨਵਾਨ ਇਹ ਇਨਸਾਨ ਬਣ ਜਾਂਦਾ ਹੈ। ਸੁਣਿਐ ਸਾਸਤ ਸਿਮਰਤ ਵੇਦ।
ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਖਸ਼ੀ ਗੁਰਮਤਿ ਗੁਰਸਿੱਖੀ ਦੇ ਅਨੁਸਾਰ ਕਥਾ ਕੀਰਤਨ ਨਿਤਨੇਮ ਸੁਣਨ ਅਤੇ ਨਿਸ਼ਕਾਮ ਹੋ ਕੇ ਕਰਨ ਦੇ ਨਾਲ 6 ਸ਼ਾਸਤਰਾਂ ਦਾ, 27 ਸਿਮਰਤੀਆਂ ਦਾ ਤੇ 4 ਵੇਦਾਂ ਦਾ ਜਿਹੜਾ ਹੈ ਉਹ ਸਿਧਾਂਤ ਪਤਾ ਲੱਗ ਜਾਂਦਾ ਹੈ, ਉਸ ਦਾ ਸਾਰ ਅੰਸ਼ ਜਿਹੜਾ ਹੈ ਉਹਦਾ ਪਤਾ ਲੱਗ ਜਾਂਦਾ ਹੈ। ਨਾਨਕ ਭਗਤਾਂ ਸਦਾ ਵਿਗਾਸ। ਨਾਨਕ ਪਦ ਤੇ ਛੋਟਾ ਵਿਸਰਾਮ ਯਮਕੀ ਲਗਾ ਕੇ ਉਚਾਰਨ ਕਰਨਾ ਹੈ ਕਿ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਜਿਹੜੇ ਭਗਤ ਪਰਮੇਸ਼ਰ ਦਾ ਨਾਮ ਸੁਣਦੇ ਨੇ, ਜਿਹੜੇ ਰੋਜ਼ ਗੁਰਦੁਆਰੇ ਜਾ ਕੇ ਘੰਟਾ ਕਥਾ ਸੁਣ ਆਉਂਦੇ ਨੇ, ਜਿਹੜੇ ਰੋਜ਼ ਗੁਰਦੁਆਰੇ ਜਾ ਕੇ ਆਸਾ ਦੀ ਵਾਰ ਦਾ ਕੀਰਤਨ ਸੁਣ ਆਉਂਦੇ ਨੇ, ਜਿਹੜੇ ਘਰ ਵਿੱਚ ਵੀ ਜਾਂ ਕਿਸੇ ਮੀਡੀਏ ਦੇ ਰਾਹੀਂ, ਆਡੀਓ ਸਿਸਟਮ ਦੇ ਰਾਹੀਂ ਪਰਮੇਸ਼ਰ ਦਾ ਨਾਮ ਸੁਣਦੇ ਰਹਿੰਦੇ ਨੇ, ਉਹਨਾਂ ਨੂੰ ਕਿਤੇ ਪੁੱਛ ਕੇ ਦੇਖੋ, ਸਦਾ ਵਿਗਾਸ, ਉਹਨਾਂ ਦੇ ਅੰਦਰ ਸਦਾ ਹੀ ਖੁਸ਼ੀ ਬਣੀ ਰਹਿੰਦੀ ਹੈ, ਸਦਾ ਹੀ ਖੇੜਾ ਬਣਿਆ ਰਹਿੰਦਾ। ਜਥਾ ਲਾਭ ਤਥਾ ਸੰਤੁਸ਼ਟ। ਉਹ ਕਹਿੰਦੇ ਜੋ ਕੁਝ ਰੱਬ ਨੇ ਦਿੱਤਾ ਹੈ ਉਹ ਬਹੁਤ ਕੁਝ ਦਿੱਤਾ ਹੈ। ਸੁਣਿਆ ਹੈ ਦੂਖ ਪਾਪ ਕਾ ਨਾਸ। ਅਕਾਲ ਪੁਰਖ ਦਾ ਨਾਮ ਸਰਵਣ ਕਰਨ ਦੇ ਨਾਲ ਦੁੱਖਾਂ ਦਾ ਅਤੇ ਦੁੱਖਾਂ ਨੂੰ ਪੈਦਾ ਕਰਨ ਵਾਲੇ ਜਿਹੜੇ ਪਾਪ ਪਿਛਲੇ ਜਮ੍ਹਾਂ ਹੋ ਗਏ ਸੀ ਜਾਂ ਇਸ ਜਨਮ ਵਿੱਚ ਹੋ ਗਏ ਨੇ, ਉਹਨਾਂ ਦਾ ਨਾਸ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।